ਦੋਸਤੋ, ਇਨਸਾਨ ਹਰ ਸਮੇਂ ਚਿੰਤਾ ਵਿੱਚ ਡੁੱਬਿਆ ਰਹਿੰਦਾ ਹੈ, ਹੱਸਣਾ ਤੱਕ ਭੁੱਲ ਗਿਆ ਹੈ। ਚਿੰਤਾ ਕਾਰਨ ਬਲੱਡ ਪ੍ਰੈਸ਼ਰ ਦਾ ਰੋਗੀ ਬਣ ਗਿਆ, ਰਾਤ ਨੂੰ ਨੀਂਦ ਤੱਕ ਨਹੀਂ ਆਉਂਦੀ। ਪਰ ਫਾਇਦਾ ਕੀ ਹੋਇਆ? ਚਿੰਤਾ ਕਿਸੇ ਮਸਲੇ ਦਾ ਹੱਲ ਨਹੀਂ। ਇਸੇ ਲਈ ਗੁਰਬਾਣੀ ਦੇ ਵਿੱਚ ਲਿਖਿਆ ਹੈ, ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ। ਦੋਸਤੋ, ਅਸੀਂ ਹਰ ਰੋਜ਼ ਗੁਰਬਾਣੀ ਪੜ੍ਹਦੇ ਹਾਂ, ਹਰ ਰੋਜ਼ ਗੁਰਬਾਣੀ ਸੁਣਦੇ ਹਾਂ, ਪਰ ਕਦੇ ਗੌਰ ਨਹੀਂ ਕੀਤਾ, ਗੁਰਬਾਣੀ ਦੇ ਸ਼ਬਦਾਂ ਨੂੰ ਕਦੇ ਵਿਚਾਰਿਆ ਨਹੀਂ। ਗੁਰਬਾਣੀ ਸਾਨੂੰ ਜ਼ਿੰਦਗੀ ਜੀਣ ਲਈ ਸਿੱਖਿਆ ਦੇ ਰਹੀ ਹੈ। ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਦੋਸਤੋ, ਗੁਰਬਾਣੀ ਦੇ ਸ਼ਬਦਾਂ ਦਾ ਭਾਵ ਸਮਝੋ, ਜ਼ਿੰਦਗੀ ਆਸਾਨ ਹੋ ਜਾਵੇਗੀ। ਇਸ ਸ਼ਬਦ ਦਾ ਭਾਵ ਹੈ, ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ। ਸਿਰ ਸਿਰ ਦਾ ਮਤਲਬ ਕਿ ਹਰ ਇੱਕ ਇਨਸਾਨ ਦੇ ਸਰੀਰ ਉੱਤੇ ਸਿਰ ਹੈ ਤੇ ਇਸ ਪਰਮਾਤਮਾ ਨੇ, ਇਸ ਠਾਕੁਰ ਨੇ ਸਾਰਿਆਂ ਲਈ ਰਿਜ਼ਕ ਸੰਭਾਲਿਆ ਹੋਇਆ ਹੈ। ਇਨਸਾਨ ਦੇ ਪੈਦਾ ਹੋਣ ਤੋਂ ਪਹਿਲਾਂ ਪਰਮਾਤਮਾ ਨੇ ਰਿਜ਼ਕ ਪੈਦਾ ਕੀਤਾ। ਫਿਰ ਤੂੰ ਕਾਹੇ ਮਨ ਭਉ ਕਰਿਆ? ਤੂੰ ਕਿਸ ਚੀਜ਼ ਦਾ ਮਨ ਵਿੱਚ ਭਉ ਰੱਖਿਆ ਹੋਇਆ ਹੈ? ਤੂੰ ਕਿਉਂ ਮਨ ਵਿੱਚ ਭਉ ਬਣਾਇਆ ਹੈ, ਜਦੋਂ ਤੇਰੀ ਚਿੰਤਾ ਨਾਲ ਕੁਝ ਵੀ ਹੋਣ ਵਾਲਾ ਨਹੀਂ? ਤੇ ਦੋਸਤੋ, ਹੋਵੇਗਾ ਵੀ ਕੀ? ਕਿਸੇ ਇਨਸਾਨ ਨਾਲ ਗੱਲ ਕਰੋ, ਕੀ ਹਾਲ ਹੈ, ਤਾਂ ਅੱਗੋਂ ਜਵਾਬ ਮਿਲਦਾ ਹੈ ਕਿ ਬਸ ਟਾਈਮ ਪਾਸ ਹੋ ਰਿਹਾ ਹੈ। ਇਹ ਟਾਈਮ ਪਾਸ ਕੀ ਹੈ? ਪਰਮਾਤਮਾ ਨੇ ਸਾਨੂੰ ਗਿਆਨ ਇੰਦਰੀਆਂ ਟਾਈਮ ਪਾਸ ਕਰਨ ਲਈ ਨਹੀਂ ਦਿੱਤੀਆਂ। ਅੱਖਾਂ ਨਾਲ ਅਸੀਂ ਵੇਖ ਸਕਦੇ ਹਾਂ, ਕਿਸੇ ਚੀਜ਼ ਦੀ ਪਰਖ ਕਰ ਸਕਦੇ ਹਾਂ। ਕੰਨਾਂ ਨਾਲ ਅਸੀਂ ਮਾੜੇ ਚੰਗੇ ਬੋਲ ਸੁਣ ਸਕਦੇ ਹਾਂ, ਦਿਮਾਗ ਨਾਲ ਮਾੜੇ ਚੰਗੇ ਬੋਲਾਂ ਦੀ ਵਿਚਾਰ ਕਰ ਸਕਦੇ ਹਾਂ, ਜ਼ੁਬਾਨ ਨਾਲ ਉਹਨਾਂ ਬੋਲਾਂ ਨੂੰ ਕਿਸੇ ਅੱਗੇ ਰੱਖ ਸਕਦੇ ਹਾਂ।
ਅਤੇ ਹੱਥ ਪੈਰ ਸਾਨੂੰ ਕਰਮ ਕਰਨ ਲਈ ਦਿੱਤੇ ਹਨ। ਫਿਰ ਅਸੀਂ ਟਾਈਮ ਪਾਸ ਕਿਉਂ ਕਰ ਰਹੇ ਹਾਂ? ਦੋਸਤੋ, ਇਹ ਬੜੇ ਭਾਗਾਂ ਨਾਲ ਮਾਨਸ ਜਨਮ ਮਿਲਦਾ ਹੈ। ਇਸ ਦੀ ਕਦਰ ਕਰੋ, ਇਸ ਨੂੰ ਜਾਇਆ ਨਾ ਜਾਣ ਦਿਓ। ਮਾਨਸ ਜਨਮ ਤੋਂ ਬਿਨਾਂ ਬਾਕੀ ਸਾਰੀਆਂ ਜੂਨੀਆਂ ਟਾਈਮ ਪਾਸ ਕਰਨ ਲਈ ਹਨ ਤੇ ਉਹ ਸਿਰਫ ਜੂਨ ਹੀ ਹੰਢਾ ਰਹੀਆਂ ਹਨ। ਇਨਸਾਨ ਇਸ ਧਰਤੀ ਤੇ ਲਾਹਾ ਲੈਣ ਲਈ ਆਇਆ ਹੈ। ਉਦਾਹਰਨ ਤੌਰ ਤੇ ਬਹੁਤ ਛੋਟੇ ਸੀ ਐਲਬਰਟ ਆਇਨਸਟਾਈਨ ਤੇ ਉਹ ਮਹਾਨ ਵਿਗਿਆਨਕਾਂ ਵਿੱਚੋਂ ਇੱਕ ਹੋਏ ਤੇ ਉਹਨਾਂ ਨੂੰ ਛੋਟੀ ਉਮਰ ਵਿੱਚ ਮੰਦ ਬੁੱਧੀ ਕਿਹਾ ਗਿਆ। ਦੋਸਤੋ, ਉਹਨਾਂ ਇੱਕ ਕਿਤਾਬ ਵਿੱਚ ਖੁਦ ਲਿਖਿਆ ਹੈ ਕਿ ਮੈਨੂੰ ਸਕੂਲ ਦੇ ਪ੍ਰਿੰਸੀਪਲ ਨੇ ਇੱਕ ਲੈਟਰ ਦਿੱਤਾ ਅਤੇ ਘਰ ਵਾਪਸ ਭੇਜ ਦਿੱਤਾ ਤੇ ਉਹੀ ਲੈਟਰ ਮੈਂ ਆਪਣੀ ਮਾਂ ਨੂੰ ਲਿਆ ਕੇ ਫੜਾਇਆ। ਮੇਰੀ ਮਾਂ ਨੇ ਉਹ ਲੈਟਰ ਪੜ੍ਹਿਆ ਤੇ ਮਾਂ ਬਹੁਤ ਖੁਸ਼ ਹੋਈ, ਮੈਨੂੰ ਆਪਣੀਆਂ ਬਾਹਾਂ ਵਿੱਚ ਲਿਆ ਤੇ ਕਿਹਾ ਕਿ ਬੇਟਾ, ਮੈਨੂੰ ਤੇਰੇ ਤੇ ਮਾਣ ਹੈ। ਇਸ ਲੈਟਰ ਵਿੱਚ ਲਿਖਿਆ ਹੈ, ਤੁਹਾਡਾ ਬੱਚਾ ਬਹੁਤ ਮਹਾਨ ਹੈ, ਸਾਡੇ ਕੋਲ ਇਸ ਬੱਚੇ ਨੂੰ ਪੜ੍ਹਾਉਣ ਵਾਸਤੇ ਇਸ ਯੋਗ ਅਧਿਆਪਕ ਨਹੀਂ ਹਨ। ਸਾਡਾ ਸਕੂਲ ਤੁਹਾਡੇ ਬੱਚੇ ਦੇ ਲਾਇਕ ਨਹੀਂ ਹੈ। ਕਿਰਪਾ ਕਰਕੇ ਇਸ ਦੀ ਆਪ ਦੇਖ ਰੇਖ ਕਰੋ ਤੇ ਬੇਟਾ, ਅੱਜ ਤੋਂ ਤੂੰ ਸਕੂਲ ਨਹੀਂ ਜਾਣਾ, ਤੈਨੂੰ ਮੈਂ ਘਰ ਵਿੱਚ ਖੁਦ ਹੀ ਪੜ੍ਹਾਵਾਂਗੀ। ਤੇ ਉਹ ਅੱਗੇ ਲਿਖਦੇ ਹਨ ਕਿ ਮੇਰੀ ਮਾਂ ਬਾਕੀ ਦੇ ਸਾਰੇ ਕੰਮ ਛੱਡ ਕੇ ਮੇਰੇ ਵੱਲ ਧਿਆਨ ਦੇਣ ਲੱਗ ਪਈ ਤੇ ਮੈਂ ਪੜ੍ਹਾਈ ਲਿਖਾਈ ਵਿੱਚ ਹੁਸ਼ਿਆਰ ਹੁੰਦਾ ਗਿਆ। ਮਾਂ ਮੇਰੀ ਬਜ਼ੁਰਗ ਹੋ ਗਈ ਤੇ ਇੱਕ ਦਿਨ ਉਹ ਸੁਰਗਵਾਸ ਹੋ ਗਏ ਅਤੇ ਮੈਂ ਸਾਇੰਟਿਸਟ ਬਣ ਗਿਆ। ਨਵਾਂ ਘਰ ਲਿਆ, ਪੁਰਾਣੇ ਘਰ ਤੋਂ ਨਵੇਂ ਘਰ ਵਿੱਚ ਸਮਾਨ ਸ਼ਿਫਟ ਕਰਨਾ ਸੀ ਤੇ ਇੱਕ ਗੱਦੇ ਥੱਲਿਓਂ ਮੈਨੂੰ ਉਹੀ ਲੈਟਰ ਮਿਲਿਆ ਜਿਹੜਾ ਮੈਨੂੰ ਸਕੂਲ ਦੇ ਪ੍ਰਿੰਸੀਪਲ ਨੇ ਦਿੱਤਾ। ਮੈਂ ਉਹ ਲੈਟਰ ਪੜ੍ਹਿਆ ਤੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ।
ਕਿਉਂਕਿ ਉਸ ਲੈਟਰ ਵਿੱਚ ਲਿਖਿਆ ਸੀ, ਤੁਹਾਡਾ ਬੱਚਾ ਮੰਦਬੁੱਧੀ ਹੈ, ਇਹ ਸਾਡੇ ਸਕੂਲ ਦੇ ਲਾਇਕ ਨਹੀਂ, ਆਪਣਾ ਪੈਸਾ ਤੇ ਸਾਡਾ ਸਮਾਂ ਖਰਾਬ ਨਾ ਕਰੋ, ਕਿਰਪਾ ਕਰਕੇ ਇਸ ਦੀ ਘਰ ਵਿੱਚ ਹੀ ਦੇਖ ਰੇਖ ਕਰੋ। ਦੋਸਤੋ, ਇਹ ਸਿੱਖਿਆ ਹੈ, ਜੇ ਐਲਬਰਟ ਆਇਨਸਟਾਈਨ ਦੀ ਮਾਂ ਵੀ ਟੈਨਸ਼ਨ ਲੈ ਕੇ ਬੈਠ ਜਾਂਦੀ, ਚਿੰਤਾ ਕਰਦੀ, ਤਾਂ ਕੀ ਉਹ ਸਾਇੰਟਿਸਟ ਬਣ ਪਾਉਂਦਾ? ਕਦੇ ਵੀ ਨਹੀਂ। ਸੋ ਦੋਸਤੋ, ਟੈਨਸ਼ਨ ਛੱਡੋ, ਚਿੰਤਾ ਚਿਖਾ ਬਰਾਬਰ ਹੈ। ਇਹ ਸ਼ਬਦ ਅਸੀਂ ਕਈ ਵਾਰ ਸੁਣੇ ਹਨ। ਸੋ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ ਤੇ ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਟਾਈਮ ਦੇਣ ਲਈ ਆਪ ਜੀ ਦਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।